ਹਜ਼ਾਰ ਤਿੰਨ ਸੌ ਗਿਆਰਾਂ ਏਕੜ ਇਸ ਪੰਜਾਬ ਦੀ ਹਿੱਕ ਦੇ ਵਿੱਚੋਂ ਉਹਦਾ ਦਿਲ ਕੱਢ ਕੇ ਲਿਜਾਇਆ ਜਾ ਰਿਹਾ, ਜਿਹਦੇ ਤੇ ਦਿੱਤਾ ਕੀ ਜਾ ਰਿਹਾ? ਛੁਣਛਣਾ ਦਿੱਤਾ ਜਾ ਰਿਹਾ। ਉਹ ਭਰਾਵੋ, ਤੁਸੀਂ ਲੜਾਈ ਲੜਨੀ ਆ, ਤੁਸੀਂ ਲਾਮਬੰਦੀ ਕਰਨੀ ਆ, ਤੁਸੀਂ ਇੱਥੇ ਰੋਹ ਪੈਦਾ ਕਰਨਾ, ਤਾਂ ਕਿ ਇਹ ਜਿਹੜੇ ਲੁਟੇਰੇ ਤੁਰੇ ਫਿਰਦੇ ਆ, ਬੜਾ ਟਾਈਮ ਲਾ ਲਿਆ ਇਹਨਾਂ ਨੇ, ਸਾਢੇ ਤਿੰਨ ਸਾਲ ਚ ਪੰਜਾਬ ਨੂੰ ਜੋ ਲੁੱਟ ਕਰਤੀ, ਤੇ ਤੁਹਾਡੇ ਜਜ਼ਬੇ ਨਾਲ ਆਉਣ ਵਾਲੇ ਸਤਾਈ ਦੇ ਵਿੱਚ ਤੁਸੀਂ ਸਰਕਾਰ ਅਕਾਲੀ ਦਲ ਦੀ ਬਣਾਉਣੀ ਆ, ਪਰ ਤੁਹਾਡੇ ਵਾਸਤੇ ਰਸਤਾ ਪੈਂਡਾ ਬਹੁਤ ਵਿਖੜਾ ਹੋ ਜਾਣਾ। ਕਿੰਨਾ ਕਰਜ਼ਾ ਚੁੱਕ ਕੇ ਇਸ ਪੰਜਾਬ ਨੂੰ ਕੰਗਾਲ ਕਰਤਾ, ਤੇ ਐਸ਼ਾਂ ਕੌਣ ਕਰਦਾ, ਨਜ਼ਾਰੇ ਕੌਣ ਮਾਰਦਾ? ਆ ਕੇਜਰੀਵਾਲ ਤੇ ਉਹਦੇ ਟੋਲਾ, ਜਿਹੜਾ ਲੋਟੂ ਟੋਲਾ, ਜਹਾਜ਼ ਪੰਜਾਬ ਦਾ, ਤੇ ਕੰਡਕਟਰ ਕੌਣ ਹੈ? ਕੰਡਕਟਰ ਹੈ ਸਾਡਾ ਮੁੱਖ ਮੰਤਰੀ। ਮੈਂ ਉਹਨੂੰ ਕਦੇ ਵੀ ਸਿੰਘ ਨਹੀਂ ਨਾਲ ਲਾਉਂਦਾ, ਕਿਉਂਕਿ ਇੱਥੇ ਜ਼ਿਕਰ ਹੋਇਆ ਸੀ, ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਸੀ, ਉਸੇ ਦਿਨ ਹੀ ਨਤੀਜਾ ਆ ਗਿਆ ਸੀ ਜਿੱਦਣ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਲਈ ਭਗਵੰਤ ਨੂੰ ਉੱਥੇ ਲੈ ਕੇ ਗਏ ਤੇ ਪੰਜਾਬ ਦੀ ਪੱਗ ਕੇਜਰੀਵਾਲ ਦੇ ਪੈਰਾਂ 'ਚ ਰੱਖੀ ਸੀ। ਉਸੇ ਦਿਨ ਹੀ ਸ਼ਰਮ ਨਾਲ ਅਸੀਂ ਤਾਂ ਡੁੱਬ ਕੇ ਮਰ ਗਏ। ਭਰਾਵੋ, ਲੜਾਈ ਲੜੋ, ਬੜੀ ਵੱਡੀ ਲੜਾਈ ਆ, ਆਪਦੇ ਵਜੂਦ ਦੀ ਲੜਾਈ ਆ, ਸਾਡੇ ਇਸ ਪੰਜਾਬ ਦੀ ਲੜਾਈ ਆ। ਇਸ ਲੜਾਈ ਨੂੰ ਜੇ ਅਸੀਂ ਲੜ ਸਕਦੇ ਆ ਤਾਂ ਅਕਾਲੀ ਦਲ ਹੀ ਇੱਕੋ ਇੱਕ ਐਸੀ ਪਾਰਟੀ ਆ। ਇੱਥੇ ਕਿਸਾਨ ਜਥੇਬੰਦੀਆਂ ਵੀ ਆਈਆਂ, ਇੱਥੇ ਮੁਸਲਮਾਨ ਭਰਾ ਵੀ ਆਏ ਨੇ, ਇੱਥੇ ਪੰਜਾਬ ਦਾ ਹਰ ਵਰਗ ਇੱਥੇ ਤੁਹਾਡੇ ਨਾਲ ਸ਼ਾਮਲ ਆ। ਅਸੀਂ ਉਹਨਾਂ ਨੂੰ ਧੰਨਵਾਦ ਵੀ ਕਰਦੇ ਆ, ਜੀ ਆਇਆਂ ਵੀ ਕਹਿੰਦੇ ਆ। ਅੱਜ ਮੈਂ ਇੱਕ ਗੱਲ ਕਹਿ ਦੇਵਾਂ ਕਿ ਪਿੰਡਾਂ ਦੇ ਨਾਮ ਜਾਰੀ ਹੋ ਗਏ ਤੇ ਹਾਲੇ ਆਪਾਂ ਚੁੱਪ ਕਰਕੇ ਕਿਵੇਂ ਬੈਠੇ ਆ? ਆਪਾਂ ਲੜਾਈ ਲੜੀਏ, ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਕਦੇ ਵੀ ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ, ਚੜ੍ਹਦੀ ਕਲਾ ਦੀ ਗੱਲ ਕਰਨੀ ਆ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦਾ। ਵੀਹ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਇਸ ਪੰਜਾਬ ਦੀ ਹਿੱਕ ਦੇ ਵਿੱਚੋਂ ਉਹਦਾ ਦਿਲ ਕੱਢ ਕੇ ਲਿਜਾਇਆ ਜਾ ਰਿਹਾ, ਜਿਹਦੇ ਤੇ ਦਿੱਤਾ ਕੀ ਜਾ ਰਿਹਾ? ਛੁਣਛਣਾ ਦਿੱਤਾ ਜਾ ਰਿਹਾ। ਉਹ ਭਰਾਵੋ, ਤੁਸੀਂ ਲੜਾਈ ਲੜਨੀ ਆ, ਤੁਸੀਂ ਲਾਮਬੰਦੀ ਕਰਨੀ ਆ, ਤੁਸੀਂ ਇੱਥੇ ਰੋਹ ਪੈਦਾ ਕਰਨਾ, ਤਾਂ ਕਿ ਇਹ ਜਿਹੜੇ ਲੁਟੇਰੇ ਤੁਰੇ ਫਿਰਦੇ ਆ, ਬੜਾ ਟਾਈਮ ਲਾ ਲਿਆ ਇਹਨਾਂ ਨੇ, ਸਾਢੇ ਤਿੰਨ ਸਾਲ ਚ ਪੰਜਾਬ ਨੂੰ ਜੋ ਲੁੱਟ ਕਰਤੀ, ਤੇ ਤੁਹਾਡੇ ਜਜ਼ਬੇ ਨਾਲ ਆਉਣ ਵਾਲੇ ਸਤਾਈ ਦੇ ਵਿੱਚ ਤੁਸੀਂ ਸਰਕਾਰ ਅਕਾਲੀ ਦਲ ਦੀ ਬਣਾਉਣੀ ਆ, ਪਰ ਤੁਹਾਡੇ ਵਾਸਤੇ ਰਸਤਾ ਪੈਂਡਾ ਬਹੁਤ ਵਿਖੜਾ ਹੋ ਜਾਣਾ। ਕਿੰਨਾ ਕਰਜ਼ਾ ਚੁੱਕ ਕੇ ਇਸ ਪੰਜਾਬ ਨੂੰ ਕੰਗਾਲ ਕਰਤਾ, ਤੇ ਐਸ਼ਾਂ ਕੌਣ ਕਰਦਾ, ਨਜ਼ਾਰੇ ਕੌਣ ਮਾਰਦਾ? ਆ ਕੇਜਰੀਵਾਲ ਤੇ ਉਹਦੇ ਟੋਲਾ, ਜਿਹੜਾ ਲੋਟੂ ਟੋਲਾ, ਜਹਾਜ਼ ਪੰਜਾਬ ਦਾ, ਤੇ ਕੰਡਕਟਰ ਕੌਣ ਹੈ? ਕੰਡਕਟਰ ਹੈ ਸਾਡਾ ਮੁੱਖ ਮੰਤਰੀ।
ਮੈਂ ਉਹਨੂੰ ਕਦੇ ਵੀ ਸਿੰਘ ਨਹੀਂ ਨਾਲ ਲਾਉਂਦਾ, ਕਿਉਂਕਿ ਇੱਥੇ ਜ਼ਿਕਰ ਹੋਇਆ ਸੀ, ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਸੀ, ਉਸੇ ਦਿਨ ਹੀ ਨਤੀਜਾ ਆ ਗਿਆ ਸੀ ਜਿੱਦਣ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਲਈ ਭਗਵੰਤ ਨੂੰ ਉੱਥੇ ਲੈ ਕੇ ਗਏ ਤੇ ਪੰਜਾਬ ਦੀ ਪੱਗ ਕੇਜਰੀਵਾਲ ਦੇ ਪੈਰਾਂ 'ਚ ਰੱਖੀ ਸੀ। ਉਸੇ ਦਿਨ ਹੀ ਸ਼ਰਮ ਨਾਲ ਅਸੀਂ ਤਾਂ ਡੁੱਬ ਕੇ ਮਰ ਗਏ। ਭਰਾਵੋ, ਲੜਾਈ ਲੜੋ, ਬੜੀ ਵੱਡੀ ਲੜਾਈ ਆ, ਆਪਦੇ ਵਜੂਦ ਦੀ ਲੜਾਈ ਆ, ਸਾਡੇ ਇਸ ਪੰਜਾਬ ਦੀ ਲੜਾਈ ਆ। ਇਸ ਲੜਾਈ ਨੂੰ ਜੇ ਅਸੀਂ ਲੜ ਸਕਦੇ ਆ ਤਾਂ ਅਕਾਲੀ ਦਲ ਹੀ ਇੱਕੋ ਇੱਕ ਐਸੀ ਪਾਰਟੀ ਆ। ਇੱਥੇ ਕਿਸਾਨ ਜਥੇਬੰਦੀਆਂ ਵੀ ਆਈਆਂ, ਇੱਥੇ ਮੁਸਲਮਾਨ ਭਰਾ ਵੀ ਆਏ ਨੇ, ਇੱਥੇ ਪੰਜਾਬ ਦਾ ਹਰ ਵਰਗ ਇੱਥੇ ਤੁਹਾਡੇ ਨਾਲ ਸ਼ਾਮਲ ਆ। ਅਸੀਂ ਉਹਨਾਂ ਨੂੰ ਧੰਨਵਾਦ ਵੀ ਕਰਦੇ ਆ, ਜੀ ਆਇਆਂ ਵੀ ਕਹਿੰਦੇ ਆ। ਅੱਜ ਮੈਂ ਇੱਕ ਗੱਲ ਕਹਿ ਦੇਵਾਂ ਕਿ ਪਿੰਡਾਂ ਦੇ ਨਾਮ ਜਾਰੀ ਹੋ ਗਏ ਤੇ ਹਾਲੇ ਆਪਾਂ ਚੁੱਪ ਕਰਕੇ ਕਿਵੇਂ ਬੈਠੇ ਆ? ਆਪਾਂ ਲੜਾਈ ਲੜੀਏ, ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਕਦੇ ਵੀ ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ, ਚੜ੍ਹਦੀ ਕਲਾ ਦੀ ਗੱਲ ਕਰਨੀ ਆ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦਾ।